ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਿੰਡ ਢੋਟੀਆਂ ਪਹੁੰਚ ਚੁੱਕੇ ਆ, ਜ਼ਿਲ੍ਹਾ ਤਰਨ ਤੋਂ ਪੈਂਦਾ, ਤਹਿਸੀਲ ਖਡੂਰ ਸਾਹਿਬ, ਤੇ ਬਾਈ ਹਰਜੀਤ ਸਿੰਘ ਕੋਲ ਆ ਚੁੱਕੇ ਆ। ਦੇਖੋ ਅੱਜ ਵੀ ਬਾਈਆਂ ਕੋਈ ਅੱਠ ਦਸ ਲੱਖ ਪਸ਼ੂ ਹੈਗੇ ਆ, ਨਾਲ ਗਾਵਾਂ ਵੀ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਕੀ ਹਾਲ ਨੇ?
ਹੋਰ ਬਾਈ ਜੀ ਹਾਂ ਠੀਕ ਠਾਕ ਜੀ, ਕਿਵੇਂ ਰਿਹਾ ਫਿਰ ਅੱਜ?
ਚੜ੍ਹਦੀ ਕਲਾ, ਠੀਕ ਕਿਰਪਾ ਜੀ। ਵਾਹ ਨਾ ਬਹੁਤ ਵਧੀਆ ਬਾਬਾ ਜੀ, ਕਿਰਪਾ ਰਹੀ ਹੈ। ਮਿੰਟੋ ਮਿੰਟ ਡੰਗਰ ਨਿਕਲ ਗਿਆ। ਥੋੜਾ ਜਿਹਾ ਕਹਿੰਦਾ ਆਪਣਾ ਜੋਰੀ ਤੂੜੀ ਤੰਦ ਦਾ, ਦਾਣਿਆਂ ਦੁਣਿਆਂ ਦਾ ਉਹਦਾ ਫਰਕ ਪਿਆ, ਡੰਗਰ ਗਿਆ ਮਿੰਟੋ ਮਿੰਟ ਉਹਦਾ।
ਹਾਂਜੀ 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 ਬਿਲਕੁਲ,
ਹਾਂਜੀ ਹਾਂਜੀ।
ਐ ਐ ਨਹੀਂ ਹਾਂਜੀ। ਬਾਕੀ ਐ ਨਾ ਬਾਜੀ ਮਾਲ ਸੋਹਣਾ, ਭਾਅ ਵੀ ਤੁਹਾਡਾ ਜਾਇਜ਼ ਹੈ ਨਾ ਜੀ।
ਹੋਰ ਸੰਦੀਪ? ਹਾਂ ਹਾਂਜੀ ਹਾਂਜੀ ਹਾਂਜੀ, ਭਾਅ ਨਾਰਮਲ ਜੀ ਆਪਣੇ।
ਹਾਂ ਬਿਲਕੁਲ।
ਹਾਂਜੀ ਹਾਂਜੀ।
ਅੱਜ ਫਿਰ ਕਿੰਨੀ ਹੈ ਜੀ?
ਅੱਜ ਸੰਦੀਪ ਵੀਰ ਚਾਰ ਆਪਣੇ ਕੋਲ ਮੱਝਾਂ ਵਾਂ ਤੇ ਦੋ ਆਪਣੇ ਕੋਲ ਬੈਠਾ ਜੀ।
ਠੀਕ ਆ, ਫਿਰ ਛੇ ਪਸ਼ੂ ਹੈਗੇ ਆ।
ਹਾਂਜੀ, ਛੇ ਪਸ਼ੂ ਹੈਗੇ ਜੀ।
ਇੱਕ ਐਡਰੈਸ ਬੋਲ ਦਿਓ ਆਪਣਾ।
ਆ ਪਿੰਡ ਢੋਟੀਆਂ ਤੇ ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਠੀਕ ਆ।
ਆਪਾਂ ਨੂੰ ਜੇ ਮਾਲਵੇ ਵਾਲੇ ਵੀਰ ਆਉਂਦੇ ਆ ਤੇ ਨੌਸ਼ਹਿਰਾ ਪੰਨੂਆਂ ਤੇ ਹਰੀਕੇ ਪੱਤਣ ਜਿਹੜੇ ਨੇੜੇ ਰਹਿ ਜਾਂਦੇ ਆ।
ਹਾਂਜੀ ਹਾਂਜੀ
ਇਧਰੋਂ ਦੁਆਬੇ ਨੂੰ ਆਪਣਾ ਖਡੂਰ ਸਾਹਿਬ ਤੇ ਗੋਇੰਦਵਾਲ ਸਾਹਿਬ ਤੇਰਾਂ ਕਿਲੋਮੀਟਰ ਆ, ਇਧਰੋਂ ਤਰਨਤਾਰਨ ਵੀ ਤੇਰਾਂ ਕਿਲੋਮੀਟਰ ਆ ਜੀ।
ਠੀਕ ਆ। ਚਲੋ ਨੰਬਰ ਤੁਹਾਡਾ।
ਹਾਂਜੀ, ਨੰਬਰ ਆ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ ਤੇ ਇਕਿਆਸੀ ਚਾਰ ਉਣੱਤਰ ਤਰਵੰਜਾ ਨੌ ਸਤਾਈ।
ਠੀਕ ਆ, ਚਲੋ ਆ ਜਾਓ। ਇਹਦੇ ਬਾਰੇ ਦੱਸੋ। ਇਹ ਸੂਈ ਹੈ ਜੀ?
ਸੰਦੀਪ ਜੀ ਸੂਈ ਸਵਾਈ ਆ, ਇਹ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ, ਠੀਕ ਹੈ ਜੀ।
ਹਾਂਜੀ। ਹਾਂ ਅੱਛਾ ਠੀਕ ਆ। ਹਾਂਜੀ
ਇੱਕ ਲੱਖ ਅਠਾਰਾਂ ਹਜ਼ਾਰ ਦੀ ਆਪਣੀ ਖਰੀਦ ਆ, ਪਰ ਸੂਈ ਆ ਆ ਮਗਰ ਕੱਟੀ ਇਹਦੇ।
ਹਾਂਜੀ। ਅੱਛਾ ਰੇ ਹਾਂ ਹਾਂ।
ਹਾਂਜੀ, ਪੰਜਾਂ ਛੇਆਂ ਦਿਨਾਂ ਦੀ ਸੂਈ ਆ ਤੇ ਕਰਮ ਵਾਲੀ ਦਾ ਨੁਕਸੇ ਪੈ ਗਿਆ ਵੀ ਆਹ ਜਿਹੜਾ ਥਾਣੇ ਆ ਨਾ ਕਿ ਬਹਿਣੀ ਵਾਲੇ ਬੰਨੇ ਦਾ, ਇਹ ਚੱਲ ਗਿਆ ਜੀ।
ਉਹ ਡੈਡ ਹੋ ਗਿਆ।
ਹਾਂਜੀ, ਡਾਕਟਰ ਮਤਲਬ ਆਉਣ ਡਈਆਂ ਵਾ, ਪਾਣੀ ਦੀਆਂ ਧਾਰਾਂ ਆਈਆਂ ਵਾ।
ਹਾਂ
ਡਾਕਟਰ ਨਾਲ ਗੱਲਬਾਤ ਕੀਤੀ ਆ, ਉਹਦਾ ਵੀ ਚੱਲੂਗਾ, ਟਾਈਮ ਲੱਗੂਗਾ, ਆਪਾਂ ਇਹ ਵੇਲੇ ਤੇ ਲੜਕਾ ਕੇ ਦੇਣੀ ਆ।
ਤੇ ਲੜੇਗਾ ਕਿ ਹੁਣ ਦੁੱਧ ਕਿੰਨਾ?
ਹਾਂਜੀ ਹਾਂਜੀ। ਤੇ ਦੂਜਾ ਸੂਆ ਸੰਦੀਪ, ਦੁੱਧ ਇਹਦੇ ਥੱਲੇ ਇਸ ਵੇਲੇ ਪੰਜਾਂ ਛੇਆਂ ਸੂਏ ਥੱਲੇ ਬਾਰਾਂ ਤੇਰਾਂ ਲੀਟਰ ਆ।
ਅੱਛਾ,
ਤਿੰਨਾਂ ਥਣਾਂ ਚੋਂ ਬੱਚੇ ਦਾ ਪਾ ਕੇ ਤੇਰਾਂ ਲੀਟਰ ਹੋਊਗਾ, ਤੇਰਾਂ ਲੀਟਰ ਹੈ ਨੈਟ ਕੰਡੇ ਵਾਲਾ ਜੀ।
ਤੇਰਾਂ ਕਿਲੋ ਹੋਊਗਾ। ਤੇ ਖੋਲੋ ਜੀ ਫਿਰ।
ਹਾਂਜੀ,
ਲਓ ਜੀ ਦੇਖੋ ਤਿੱਲੜ ਮੱਝ ਔਰ ਮੱਝ ਰਿਕਾਰਡ ਵਾਲੀ ਸੋਹਣੀ, ਬਿਲਕੁਲ ਜੈਡ ਬਲੈਕ।
ਮੱਝ ਸੰਦੀਪ ਆ ਵਜਨ ਵੱਟੇ ਦੇ ਵਿੱਚ ਹੀ ਸੱਠ ਸੱਤਰ ਹਜ਼ਾਰ ਦੀ ਉਦਾਂ ਹੀ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਤੇ ਪਰ ਤੁਹਾਨੂੰ ਪਤਾ ਨਹੀਂ ਲੱਗਿਆ ਜੀ ਕਿਵੇਂ ਗੱਭਣ ਲੈ ਕੇ ਆਂਦੀ ਹੈ?
ਨਹੀਂ ਇਹ ਸੰਦੀਪ ਹਾਂ ਗੱਭਣ ਲੈ ਕੇ ਆਂਦੀ ਆ, ਤਿੱਪਣ ਆਪਣੀ ਓਕੇ ਆਈ ਆ,
ਹਾਂ ਹਾਂ ਵੇਖ ਲਓ। ਲਓ ਜੀ ਚੈੱਕ ਕਰ ਲਓ, ਚੁਆ ਚੂਚ ਵਧੀਆ।
ਐ ਮੋਗੇ ਵਰਗੀ ਇਹਦੇ ਥਾਣੀ ਕਿੱਡਾ ਲੱਗਾ ਇਹਨੂੰ, ਭਾਂਡਾ ਉਹਨਾਂ ਗਾਂ ਨੂੰ ਉਹਨਾਂ ਪਛਾਣ ਲਈ ਫਿਰਦੀ ਆ।
ਬਸ ਠੀਕ ਆ, ਬਿਲਕੁਲ ਬਿਲਕੁਲ ਜੀ। ਹਾਂ ਹਾਂਜੀ ਹਾਂਜੀ ਆ ਜਾਓ ਅਗਲਾ ਸਮਾਨ ਨਾ ਜੀ।
ਹਾਂਜੀ, ਕਬਹਿਣੀ ਵਾਲੇ ਬੰਨੇ ਦਾ ਜੀ, ਕਬਹਿਣੀ ਦਾ
ਹਾਂਜੀ ਬਹਿਣੀ ਵਾਲੇ ਬਿਲਕੁਲ ਆ ਬਸ ਠੀਕ ਹੈ। ਚਲੋ ਹਾਂਜੀ
ਸੰਦੀਪ ਸਿੰਘ ਜੀ ਉੱਡਣੀ ਐ ਜਿੰਨੇ ਮਰਜ਼ੀ ਡਾਲੋ ਇਹ ਚੋਂ ਤੇ ਗੱਲ ਹਾਂ ਨਹੀਂ ਛੋੜੀ ਐ ਆਪਾਂ ਮੁੱਲ ਉਹ ਕਰਨੇ ਸੰਦੀਪ ਸਿੰਘ ਜੀ ਤੋਂ ਆਪਾਂ ਪੰਜ ਸੌ ਰੁਪਏ ਛੋੜ ਕਰਨੀ, ਠੀਕ ਹੈ ਜੀ।
ਛੋੜ ਹੀ ਕਰੀਏ ਬਸ। ਬਿਲਕੁਲ ਬਿਲਕੁਲ।
ਪਚਾਸੀ ਹਜ਼ਾਰ ਚੋਂ ਪੰਜ ਸੌ ਰੁਪਏ ਛੋੜ ਕਰ।
ਪਚਾਸੀ ਹਜ਼ਾਰ ਤੋਂ ਪੰਜ ਸੌ ਛੋੜ।
ਹਾਂਜੀ ਹਾਂਜੀ।
ਚਲੋ ਠੀਕ ਇਹ ਜੀ।
ਇਹ ਸੰਦੀਪ ਸਿੰਘ ਸੂਆ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਕੋਈ ਵੀਰ ਭਰਾ ਪੰਜਵਾਂ ਲਾ ਲੇ, ਕਿਸੇ ਦਾ ਕੋਈ ਗੁੱਸਾ ਗਿੱਲਾ ਨਹੀਂ, ਠੀਕ ਹੈ ਜੀ।
ਹਾਂਜੀ ਕੋਈ ਗੁੱਸਾ, ਬਿਲਕੁਲ ਬਿਲਕੁਲ
ਇਹਦੇ ਮਗਰ ਬੱਚਾ ਆ ਕੱਟਾ ਜੋ, ਠੀਕ ਹੈ ਨੀ।
ਠੀਕ ਆ। ਹਾਂਜੀ ਆਹ ਦਿਖਾਓ ਨਾ ਇਹਦੇ ਨੇੜੇ ਹੋ ਕੇ ਨਾੜਾ ਨੂੜਾ ਦਿਖਾਓ।
ਇਹ ਅੱਜ ਚੌਥੇ ਦਿਨ ਦੀ ਸੂਈ ਆ। ਇਹ ਸੰਦੀਪ ਸਿੰਘ ਮੱਝ ਨਾਲ ਦੁੱਧ ਵਾਲੀ ਪੂਰੀ ਫੁੱਲ ਆ।
ਹਾਂ ਬਿਲਕੁਲ।
ਹਾਂਜੀ, ਐ ਕੁੜੀ ਨਾਲ ਕਿਦਾਂ ਦੀ ਤੇ ਪਤਲੀ ਚਮੜੀ।
ਕਿੰਨਾ ਜੀ ਹੁਣ ਬੋਲਾ?
ਇਹ ਇਹ ਵੇਲੇ ਬਾਬਾ ਜੀ ਗਿਆਰਾਂ ਲੀਟਰ ਵਿੱਚ ਚੱਲਣ ਡਈ ਆ, ਬੱਚੇ ਦਾ ਪਾ ਕੇ ਗਿਆਰਾਂ ਲੀਟਰ ਇਹ ਵੇਲੇ।
ਗਿਆਰਾਂ ਕਿਲੋ ਹੈਗਾ। ਖੋਲੋ ਵੀ।
ਹਾਂਜੀ,
ਲਓ ਜੀ ਚੰਗੀ ਮੱਝ ਹੈ ਜੀ, ਡੇਅਰੀ ਮਤਲਬ ਵਧੀਆ।
ਦੇਖੋ ਨਾਲੇ ਦੁੱਧ ਵਾਲੀ ਮੈਂ ਵਾਂ। ਹਾਂ, ਐ ਕਿ ਫਿਰ ਇਧਰੋਂ ਲੈ ਗਿਆ ਮਈਆਂ ਹੈ ਜੀ।
ਹਾਂਜੀ, ਐਰਕੀ ਇਧਰੋਂ ਹੀ ਆਈਆਂ।
ਲਓ ਵੇਖੋ,
ਐਰਕੀ ਗਏ ਹਾਂ, ਦੋਂਦੀਆਂ ਚੌਂਕੀਆਂ ਦੋ ਤਿੰਨ ਝੋਟੀਆਂ ਹੈਗੀਆਂ ਸੀ ਤੇ ਉਹ ਮਗਰੋਂ ਨਿਕਲ ਗਈਆਂ।
ਚਲੋ ਕੋਈ ਨਹੀਂ ਬਾਈ, ਅੱਡਾ ਤੋਂ ਫਿਰ ਐਂ ਕਰਦਾ ਮੈਂ।
ਹਾਂਜੀ ਹਾਂਜੀ।
ਵੇਖੋ ਲਿਆ ਲਿਆ ਵੇਖੋ।
ਬਾਕੀ ਸੰਦੀਪ ਸਿੰਘ ਥਣ ਜ਼ਰੂਰ ਮੋਟਾ ਵਾ, ਪੋਲੀ ਬਹੁਤ ਜ਼ਿਆਦੀ ਆ।
ਠੀਕ ਆ,
ਕਈ ਵੇਲੇ ਥਣ ਦਾ ਬੰਦਾ ਸਾਈਜ਼ ਵੇਖ ਕੇ ਕਹਿ ਦਿੰਦਾ ਕਿ ਪਤਾ ਨਹੀਂ ਕਿੱਦਾਂ ਦੀ ਆ, ਪੋਲੀ ਆ, ਰੂ ਵਰਗੀ ਆ।
ਬੋਲੀ ਬਸ ਠੀਕ।
ਹਾਂਜੀ ਹਾਂਜੀ
ਇਹ ਚੰਗੀ ਮੈਂ ਦੁੱਧ ਵਾਲੀ ਹੈ ਜੀ।
ਹਾਂਜੀ ਹਾਂਜੀ।
ਚਲੋ ਹਾਂਜੀ,
ਇਹਦਾ ਸੰਦੀਪ ਸਿੰਘ ਜੀ ਮੁੱਲ ਜੋ ਮਰਜ਼ੀ ਕਰੀ ਜਾਈਏ, ਅੱਸੀ ਹਜ਼ਾਰ ਚੋਂ ਪੰਜ ਸੌ ਰੁਪਏ ਛੱਡ ਦਾਂਗੇ।
ਅੱਸੀ ਹਜ਼ਾਰ।
ਹਾਂਜੀ ਹਾਂਜੀ।
ਚਲੋ ਠੀਕ ਹੈ। ਆਹ ਬਾਈ ਜੀ।
ਇਹ ਵੀਰੇ ਸੂਆ ਕੋਈ ਦੂਜਾ ਲਾਲੇ, ਕੋਈ ਤੀਜਾ ਲਾਲੇ, ਠੀਕ ਹੈ ਜੀ।
ਹਾਂਜੀ,
ਇਹ ਚੌਦਾਂ ਪੰਦਰਾਂ ਨੂੰ ਸੂਈ ਮਗਰ ਕੱਟਾ ਜੀ।
ਆਹ ਬੱਚਾ ਜੀ।
ਹਾਂਜੀ, ਆ ਬੱਚਾ ਤੇ ਇਹਨਾਂ ਕੇ ਪੋਲੀ ਪਾਲੀ ਬਹੁਤ ਵਧੀਆ ਵਾ ਤੇ ਦੁੱਧ ਹੋਊਗਾ ਬਾਬਾ ਜੀ ਇਹਦੇ ਥੱਲੇ ਗਿਆਰਾਂ ਲੀਟਰ।
ਹੂੰ, ਅੱਗੇ ਦਿਖਾਓ ਥੋੜਾ ਪਾਣਾ ਤੇ ਖਾਣ ਪਰਲਾ ਭਾਰਾ ਜੀ।
ਥਣ ਭਰ ਰੱਖਦੀ ਆ, ਦੁੱਧ ਬਰਾਬਰ ਹੈ।
ਪੋਲੀ ਬੋਲੋ।
ਹਾਂਜੀ, ਪੋਲੀ ਆ, ਰੂ ਵਰਗੀ ਇਹਦੇ। ਹਾਂਜੀ, ਬਾਕੀ ਸਿੰਗੀ ਸੁੰਗੀ ਬੜੀ ਸੋਹਣੀ ਲੱਗੀ ਆ।
ਦੁੱਧ ਬਾਰਾਂ ਕਿਲੋ ਹੈਗਾ ਜੀ ਹੁਣ?
ਬਾਰਾਂ ਕਿਲੋ, ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ।
ਹਾਂਜੀ,
ਨਾਰਾ ਨੂੰ ਖਾਓ।
ਨਾਲਾਂ ਦੁੱਧ ਵਾਲੀਆਂ, ਨਾਲਾਂ ਦੁੱਧ ਵਾਲੀਆਂ, ਚਮੜੀ ਬੜੀ ਪਤਲੀ ਆ, ਚਮੜੀ ਦੇ ਹੱਥ ਚੱਲਦਾ ਉੱਤੇ ਮਾਰਿਆ ਦੇ ਚਗਾਠਾ ਕਿੱਡਾ ਲੱਗਾ ਇਹਨੂੰ।
ਚੰਗੀ ਮੈਂ ਹੈ। ਹਾਂਜੀ, ਠੀਕ ਆ। ਹਾਂਜੀ ਹਾਂਜੀ, ਚੰਗੀ ਮੈਂ ਜੀ।
ਹਾਂਜੀ,
ਇੱਕ ਠੀਕ ਆ ਲਓ। ਚਲੋ
ਥੋੜਾ ਬਿਜ਼ੀ ਕਰਦੇ ਆ।
ਹਾਂਜੀ,
ਕਿੱਡੀ ਸੋਹਣੀ ਲੱਗੀ ਚੀਜ਼ ਵੀ ਇਹਨੂੰ।
ਇਧਰ ਇਧਰ ਦਿਖਾਈ।
ਢੱਕ ਗਾਂ ਨੂੰ ਆ, ਚੱਡਾ ਬਹੁਤ ਸੋਹਣਾ ਵਾ। ਇਹਦਾ ਸੰਦੀਪ ਸਿੰਘ ਜੀ ਬਿਆਸੀ ਹਜ਼ਾਰ ਚੋਂ ਪੰਜ ਸੌ ਰੁਪਇਆ ਮੰਨ ਕਰਾਂਗੇ।
ਹਾਂਜੀ, ਬਿਆਸੀ ਹਜ਼ਾਰ ਛੋੜ ਪੰਜ ਸੌ ਹੀ।
ਪੰਜ ਸੌ। ਹਾਂਜੀ,
ਚਲੋ ਆ ਜਾਓ। ਚਲੋ ਤੇ ਆਹ ਜੀ।
ਇਹ ਸੰਦੀਪ ਸਿੰਘ ਜੀ ਬਿਨ ਬੱਚੇ ਤੋਂ ਆ। ਕੋਈ ਲਾਲੇ ਸਾਲ ਦੀ ਸੂਈ, ਕੋਈ ਲਾਲੇ ਦੋ ਸਾਲਾਂ ਦੀ ਸੂਈ, ਕੋਈ ਲਾਲੇ ਦੋ ਮਹੀਨਿਆਂ ਦੀ।
ਠੀਕ ਆ। ਹਾਂਜੀ ਹਾਂਜੀ,
ਆਪਣੀ ਉਦਾਂ ਡੇਢ ਮਹੀਨੇ ਦੀ ਸੂਈ ਹੈ। ਠੀਕ ਹੈ ਜੀ, ਆਪਣੇ ਕੋਲੋਂ ਗਈ ਸੀ ਇਹ, ਆਪਣੇ ਕੋਲੋਂ ਹੀ ਆਈ ਆ।
ਦੁੱਧ ਕਿੰਨਾ? ਹਾਂਜੀ,
ਤੇ ਇਹਦਾ ਚੱਕਰ ਕੀ ਹੈ, ਦੋ ਚਾਰ ਦਿਨ ਟੀਕਾ ਲਿਆ ਤੇ ਬਜ਼ੁਰਗ ਬੰਦਾ ਇਹਦਾ ਵੀ ਟੀਕਾ ਦੀ ਮੈਨੂੰ ਵਾਰਾ ਨਹੀਂ ਖਾਣੀ, ਆਪਾਂ ਨੂੰ ਹੋਰ ਮੱਝ ਦੇ ਕੇ ਮੱਝ ਵਾਪਸ ਲੈ ਲਈ ਆ।
ਹੂੰ, ਹੁਣ ਟੀਕਾ ਮਿਲੀ ਆ?
ਨਹੀਂ ਜੀ, ਬਿਨਾਂ ਟੀਕੇ ਤੋਂ ਆ, ਪਹਾੜੇ ਦੀ ਥਾਪੀ ਮਾਰ ਕੇ ਥੱਲੇ ਬਾਈ ਦਾ, ਥੋੜੀ ਜਿਹੀ ਚਵਾਈ ਸਖਤ ਆ, ਬਾਕੀ ਨਾਰਮਲ ਮੱਝਾਂ ਨਾਲ ਚਵਾਈ ਸਖਤ।
ਨਹੀਂ। ਖੋਲੋ। ਦੁੱਧ ਦੁੱਧ ਕਿੰਨਾ ਬਾਈ ਜਾਂਦੇ?
ਦੁੱਧ ਬਾਬਾ ਜੀ ਅਸਲੇ ਹੋਊਗਾ ਅੱਠ ਲੀਟਰ ਤੋਂ ਬਾਹਰ, ਨੌ ਲੀਟਰ ਦੁੱਧ ਆ, ਅੱਠ ਮੰਨ ਕੇ ਕੋਈ ਸੌਦਾ ਕਰ ਸਕਦਾ।
ਅੱਠ ਕਿਲੋ ਬਾਹਰ। ਇਹ ਇਹ ਇੱਧਰ ਲਓ ਜੀ, ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਬਸ ਠੀਕ ਹੈ, ਆ ਜਾਓ ਆ ਜਾਓ, ਲੈ ਆਓ।
ਆਹ ਪਿਆ ਟੀਕੇ
ਚਲੋ ਉਹ ਜਵਾਬ ਜੋ ਵਧੀਆ ਨਾ ਜੀ।
ਜਵਾਬ ਬਹੁਤ ਸੋਹਣਾ।
ਤੇ ਬਾਈ ਜੀ ਫਿਰ ਇਹਦੀ ਕਿੰਨੇ ਦੀ?
ਇਹਦਾ ਸੰਦੀਪ ਸਿੰਘ ਜੀ ਅਠਵੰਜਾ ਹਜ਼ਾਰ ਚੋਂ ਪੰਜ ਸੌ ਰੁਪਏ ਸੋ।
ਅਠਵੰਜਾ ਹਜ਼ਾਰ ਤੋਂ ਪੰਜ ਸੌ ਛੋਟ।
ਹਾਂਜੀ ਹਾਂਜੀ, ਇਹ ਸੱਜਣ ਮੰਨ ਕੇ ਲਵੇ ਕੋਈ, ਇਹ ਨਾ ਕਹੇ ਤੋਕੜਿਆ, ਮੱਝ ਸੱਜਰਿਆ।
ਚਲੋ ਚਲੋ ਠੀਕ ਹੈ।
ਹਾਂਜੀ,
ਤੇ ਗਾਈਆਂ ਸੂਈਆਂ ਦੋਵੇਂ ਜੀ?
ਇਹ ਗਾਈਆਂ ਦੋਵੇਂ ਸੂਈਆਂ, ਡੰਗਰ ਆਪਣੇ ਸਾਰੇ ਸੂਏ ਸਵਾਏ ਆ। ਇਹਦੇ ਮਗਰ ਹੈਗੀ ਜੋ ਉਹ ਵੱਛੀ, ਕੋਈ ਬਾਰਾਂ ਦੀ ਲਾਲੇ, ਕੋਈ ਪੰਦਰਾਂ ਦੀ ਲਾਲੇ, ਲਾਲ ਰੰਗ ਦੀ ਵੱਛੀ ਇੱਧਰਲੇ ਬੰਨੇ ਜਿਹੜੀ ਡੱਬੀ ਬੱਧੀ।
ਠੀਕ ਆ।
ਠੀਕ ਹੈ ਜੀ।
ਦੁੱਧ ਕਿੰਨਾ ਬਾਈ ਜੀ?
ਦੁੱਧ ਸੰਦੀਪ ਸਿੰਘ ਇਹਦੇ ਥੱਲੇ ਹੋਊਗਾ ਅਠਾਰਾਂ ਲੀਟਰ ਦੇ ਲੀਟਰ। ਦੁੱਧ ਵਿਖਾਵਾ ਨੀਲੀ ਦਾ ਵਾ, ਨੀਲੀ ਦਾ ਵਿਖਾਵਾ, ਅਠਾਰਾਂ ਲੀਟਰ ਦੇ ਲੀਟਰ ਮਾਰ ਲੈ ਵੀਰੇ ਕੋਈ ਆ ਕੇ।
ਅਠਾਰਾਂ ਕਿਲੋ, ਅਠਾਰਾਂ ਕਿਲੋ ਮੰਨੀਏ। ਤੋਰੋ ਲੋ ਜੀ। ਇਹ ਵੀ ਦੇਖੋ ਗਰਮੀਆਂ ਦੇ ਬੈਠ ਨਾਲੇ।
ਬਾਕੀ ਫੈਂਟ ਫੂੰਡ ਬਹੁਤ ਸੋਹਣੀ ਸੰਦੀਪ ਵੀਰੇ ਦੀ, ਸਾਢੇ ਚਾਰ ਤੋਂ ਪਲੱਸ ਫੈਂਟ ਆਉਂਦੀ ਇਹਦੀ।
ਹਾਂਜੀ, ਬਸ ਠੀਕ ਆ ਭਾਜੀ, ਠੀਕ ਆ
ਹਾਂਜੀ, ਬਾਕੀ ਕਿਸੇ ਵੀਰ ਨੇ ਵੰਗਾ ਪਾਉਣਾ ਨਹੀਂ ਪਾਉਣਾ ਇੱਛਾ, ਵੰਗਾ ਪਾ ਕੇ ਚੋਲੀ ਦੀ ਆ, ਬਿਨਾਂ ਵੰਗੇ ਦੇ ਚੋਲੀ ਦੀ ਆ।
ਬਿਲਕੁਲ। ਹਾਂਜੀ ਹਾਂਜੀ। ਤੇ ਭਾਜੀ ਫਿਰ ਇਹਦੀ ਕੀਮਤ
ਇਹਦੀ ਕੀਮਤ ਸੰਦੀਪ ਸਿੰਘ ਜੋ ਮਰਜ਼ੀ ਕਰੀ ਜਾਈਏ, ਉਣੰਜਾ ਹਜ਼ਾਰ ਚੋਂ ਪੰਜ ਸੌ ਜਮਾਨ ਕਰਾਂਗੇ।
ਉਣੰਜਾ ਹਜ਼ਾਰ ਤੋਂ ਪੰਜ ਸੌ ਛੋਟ।
ਹਾਂਜੀ
ਇਹ ਵੀ ਸੂਈ ਹੈ ਜੀ?
ਹਾਂਜੀ, ਇਹ ਵੀ ਸੂਈ ਹੈ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਤੇ ਨਾ ਕਿ ਸ਼ਹਿਰੀਏ ਸ਼ੂਰੀਏ ਦੇ ਕੰਮ ਦੀ ਮਤਲਬ ਦੀ ਚੀਜ਼ ਆ, ਜਿੱਦਾਂ ਮਰਜ਼ੀ ਰਮਾਨਾ ਭਾਵੇਂ ਬੈਡਰੂਮ 'ਚ ਬੰਨ ਲੈ, ਕਿ ਨਹੀਂ ਕੋਈ ਚੱਕਰ ਹੀ ਨਹੀਂ ਆ।
ਹਾਂ, ਕੋਈ ਚੱਕਰ ਨਹੀਂ, ਬਿਲਕੁਲ ਸਹੀ ਗੱਲ ਆ।
ਤੇ ਇਹਨੂੰ ਵੀਰੇ ਸੂਈ ਨੂੰ ਕੋਈ ਮਹੀਨਾ ਲਾ ਲੇ, ਕੋਈ ਡੇਢ ਲਾ ਲੇ, ਕੋਈ ਪੰਦਰਾਂ ਲਾ ਲੇ।
ਹਾਂਜੀ, ਅੱਛਾ ਉਹ ਵੱਛੀ ਹੈ ਠੀਕ, ਦੋ ਮਗਰ ਵੱਛੀ ਹੈ।
ਉਹ ਮਗਰ ਬੱਚੀ ਆ, ਦੋਵਾਂ ਮਗਰ ਬੱਚੀਆਂ ਹੀ ਆ ਜੀ। ਹਾਂਜੀ, ਪਹਿਲਾ ਸੂਆ ਸੂਈ ਆ ਤੇ ਦੰਦਾਂ ਦਾ ਮੈਨੂੰ ਪਤਾ ਨਹੀਂ ਆ, ਤੇ ਦੁੱਧ ਹੈਗਾ ਵੇਲੇ ਨੌ ਲੀਟਰ ਹੋਊਗਾ, ਨੌ ਸਾਢੇ ਨੌ ਤੋਂ ਤਰਮਾਨਾ ਕਰਾਂਗੇ।
ਹਾਂਜੀ, ਨੌ ਕਿਲੋ ਜਰਸੀ ਵੇੜ।
ਹਾਂਜੀ
ਹਾਂ ਬਿਲਕੁਲ ਸਹੀ ਗੱਲ ਆ, ਬੈਡਰੂਮ ਵਾਲੀ ਹੈ ਜੀ।
ਸਾਹੀਵਾਲ ਦਾ।
ਹਾਂਜੀ, ਇਹ ਮਗਰੋਂ ਸਾਹੀਵਾਲ ਆ ਤੇ ਗਾੜੀਆਂ ਜਰਸੀ ਆ, ਇਹ ਦੋ ਲੋਕਾਂ ਦਿੰਦੀ ਆ।
ਹਾਂ ਹਾਂ ਆ ਖਾਣ ਤੋਂ ਵਧੀਆ ਬਣਾ ਲੈਂਦੇ ਜੀ।
ਬਹੁਤ ਸੋਹਣਾ ਜੀ, ਪੱਥੀ ਦਵਾਈ ਵਾਲਾ ਥਾਣੇ ਆ ਜੀ।
ਆ ਗੱਲ ਸਹੀ ਹੈ, ਬੈਡਰੂਮ ਵਾਲੀ ਹੈ ਜੀ, ਜੋ ਮਰਜ਼ੀ ਬੰਨ ਲਵੇ।
ਆ ਬੈਡਰੂਮ ਵਾਲੀ।
ਆ ਜਾਓ ਆ ਜਾਓ।
ਇਹ ਉੱਥੇ ਚੱਲਦੇ ਜਿੱਥੇ ਕਿਲੋਆਂ ਨਾਲ ਪੱਠੇ ਚੱਲਦੇ ਨਾ ਸ਼ਹਿਰਾਂ ਉੱਥੇ ਚੱਲਣੀ ਹੈ।
ਬਿਲਕੁਲ ਬਿਲਕੁਲ। ਲਾਸਟ ਵੀ ਸੀ ਹੈ ਜੀ।
ਹਾਂਜੀ, ਕੱਟਾ ਲਾਸਟ ਵਿਖਾ ਲਈਏ ਇੱਕ
ਠੀਕ ਹੈ ਨਾ ਪਿੱਛੇ
ਨੀਲੀ ਦਾ ਕੱਟਾ ਵੇਚ ਦੇ ਦਈਏ ਨਾਲ ਇੱਕ ਹੋਰ।
ਕੋਈ ਨਹੀਂ ਹੋਰ ਲਿਆਂਦਾ।
ਨਹੀਂ, ਉਹੀ ਆਪਣੇ ਕੋਲ।
ਅੱਛਾ ਉਹੀ ਆ। ਹਾਂਜੀ ਫਿਰ
ਇਹਦਾ ਸੰਦੀਪ ਸਿੰਘ ਜੀ ਮੁੱਲ ਆ ਸਤਾਈ ਹਜ਼ਾਰ ਰੁਪਿਆ, ਪੰਜ ਸੌ ਰੁਪਿਆ ਮੰਨ ਕਰਾਂਗੇ।
ਹਾਂ ਚਲੋ ਠੀਕ ਹੈ, ਸਾਢੇ ਛੱਬੀ।
ਹਾਂਜੀ,
ਆ ਜਾਓ।
ਆ ਬੱਚਾ ਜਰਸੀ ਦਾ।
ਆ ਆ ਬੱਚੇ ਵਿਖਾ ਦਿਓ। ਚਲੋ ਬਸ ਠੀਕ ਆ। ਕਟਾਣਾ ਜੀ।
ਆਹ ਕੱਟਾ ਜੀ, ਇਹ ਪੀਲੀ ਵੀਡੀਓ ਪਾਇਆ ਆਪਾਂ।
ਹਾਂਜੀ
ਤੇ ਇਹ ਨੀਲੀ ਦਾ ਕੱਟਾ ਜੋ ਉਮਰ ਇਹਦੀ ਜੋ ਪੰਦਰਾਂ ਮਹੀਨੇ, ਠੀਕ ਆ, ਪੰਦਰਾਂ ਵਾਲੇ ਸੋਲਾਂ ਵਾਲੇ, ਮੂੰਹ ਮੱਥਾ ਵੀ ਸਕਦਾ।
ਠੀਕ ਆ। ਹੂੰ ਬਸ ਠੀਕ ਹੈ।
ਠੀਕ ਹੈ ਜੀ।
ਹੋਰ ਪ੍ਰੈਕਟੀਕਲ ਵਿਖਾ ਦਿਓ। ਹਾਂਜੀ
ਇਹਦਾ ਸੰਦੀਪ ਸਿੰਘ ਜੀ ਮਾਂ ਦਾ ਰਿਕਾਰਡ ਅਠਾਰਾਂ ਲੀਟਰ ਦੇ ਲਾਗੇ ਬੰਨੇ ਆ, ਤੇ ਬਾਪ ਵੱਲੋਂ ਆਪਾਂ ਨੂੰ ਪਤਾ ਨਹੀਂ ਕਿਹਦਾ ਹੈ।
ਬਿਲਕੁਲ ਜੀ।
ਹਾਂਜੀ,
ਤੇ ਬਾਈ ਜੀ ਫਿਰ ਕੀਮਤ ਇਹਦੀ?
ਇਹਦੀ ਕੀਮਤ ਸੰਦੀਪ ਸਿੰਘ ਜੀ ਤੇਈ ਹਜ਼ਾਰ ਰੁਪਈਆ, ਪੰਜ ਸੌ ਰੁਪਈਆ ਛੋਟ ਕਰਾਂਗੇ ਇੱਥੇ।
ਸਹੀ ਆ। ਚਲੋ ਬਸ ਠੀਕ ਆ। ਦੇਖੋ ਜੀ ਆਹ ਪਸ਼ੂ ਬਾਈਆਂ ਕੋਲ ਜੀ, ਪਰ ਮੇਰਾ ਵੀ ਇੱਥੇ ਆ ਕੇ ਆਹ ਚੈੱਕ ਕਰਕੇ ਪਾਸ ਕਰਕੇ ਹਨਾ ਜੀ, ਆਹ ਪੂਰੀ ਤਸੱਲੀ ਨਾਲ।
ਹਾਂਜੀ ਜੀ ਜੀ, ਬਸ ਠੀਕ ਹੈ ਜੀ।
ਚਲਿਏ ਬਾਈ ਜੀ। ਹਾਂ, ਨੰਬਰ ਜੀ ਫਿਰ ਆਪਣਾ।
ਨੰਬਰ ਤਿਹੱਤਰ ਚਾਰ ਪਝੱਤਰ ਸੱਤਰ ਇੱਕ ਸੌ ਚੌਂਹਠ ਹੈ ਜੀ ਤੇ ਇਕਿਆਸੀ ਚਾਰ ਉਣਹੱਤਰ ਤਿਰਵੰਜਾ ਨੌ ਸਤਾਈ। ਬਾਕੀ ਇੱਕ ਬੇਨਤੀ ਹੈ ਸੰਦੀਪ ਵੀਰ, ਨਰਕ ਪਰਖ ਆਪਦੀ ਇੱਥੇ ਕਰੇ, ਜਿਹੜਾ ਘਰ ਜਾ ਕੇ ਲਾਮਾ ਦੇਣਾ ਉਹ ਨਹੀਂ ਆਪਾਂ ਲੈਣਾ।
ਹਾਂਜੀ, ਬਿਲਕੁਲ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਹੈ।
ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਨਹੀਂ ਆ ਸਕਦਾ ਇੱਕ ਟਾਈਮ ਚਵਾਈ ਵੀਡੀਓ ਕਾਲ ਤੇ ਕਰ ਲੈ, ਦੂਜੀ ਟਾਈਮ ਆਪ ਕਰ ਲਿਆ ਆ ਕੇ, ਠੀਕ ਹੈ ਜੀ।
ਬਸ ਜੀ ਬਸ ਬਸ ਬਿਲਕੁਲ।
ਕਿਉਂਕਿ ਮੁੜ ਕੇ ਆਪਾਂ ਲਾਮੇ ਦਾ ਫਾਇਦਾ ਕੋਈ ਨਹੀਂ ਆ, ਕਿਉਂਕਿ ਆਪਾਂ ਵੀ ਗਾਂਹ ਲਿਆਂਦੀਆਂ, ਘਰੇ ਬਣਾਈਆਂ ਨਹੀਂ, ਮੇਰੀ ਕਿਹੜੇ ਘਰੇ ਫੈਕਟਰੀ ਲੱਗੀ ਆ, ਠੀਕ ਨਹੀਂ।
ਨਹੀਂ ਨਹੀਂ ਬਸ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ ਬਿਲਕੁਲ।
ਮਾਇਆ ਲਾ ਕੇ ਲਿਆਂਦੀਆਂ, ਹੁਣ ਡੇਢ ਲੱਖ ਰੁਪਈਆ ਦੀ ਝੋਟੀ ਸੀ, ਜਿਹੜਾ ਥਣ ਉੱਡ ਗਿਆ, ਇਹ ਵੇਲੇ ਪਚਾਸੀ ਹਜ਼ਾਰ ਦੀ ਪਾਈ ਆ।
ਨਾਲ ਕੀ ਕਰੂ ਬੰਦਾ ਜੀ ਹੁਣ।
ਹਾਂਜੀ, ਬਸ ਇੰਨੀ ਕੁ ਬੇਨਤੀ ਹੈ ਜੀ।
ਚਲੋ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।